ਕਿਸਾਨ ਭਰਾਵੋ, ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ ਛੱਤੀ ਸੌ ਫੋਰ ਟਰੈਕਟਰ ਦੀ। ਤੁਸੀਂ ਸਾਹਮਣੇ ਦੇਖਿਆ ਟਰੈਕਟਰ ਤਿਆਰ ਹੋਇਆ ਖੜਾ ਤੇ ਟਰੈਕਟਰ ਤਿਆਰ ਹੁੰਦਾ ਦਿਖਾਵਾਂਗੇ। ਚੈਨਲ ਕਰ ਲਿਓ ਸਬਸਕ੍ਰਾਈਬ। ਆਪਾਂ ਚੱਲਦੇ ਅੱਗੇ ਟੀ ਟੀ ਪੇਂਟਰ ਕੋਲੇ, ਪੂਰੀ ਵੀਡੀਓ ਵੀ ਲੈ ਕੇ ਆਵਾਂਗੇ ਟਰੈਕਟਰ ਨੂੰ ਫੁੱਲ ਤਿਆਰ ਕਰਕੇ।
ਆਪਾਂ ਪਹੁੰਚੇ ਹੋਏ ਹਾਂ ਟੀ ਟੀ ਪੇਂਟਰ, ਜਿੱਥੇ ਬਾਈ ਦਾ ਮੇਨ ਰੋਡ ਤੇ ਕੰਮ ਹੈ। ਇਹ ਬੋਰਡ ਤੇ ਵੀ ਤੁਸੀਂ ਵੀਡੀਓ ਰੋਕ ਕੇ ਕੰਟੈਕਟ ਨੰਬਰ, ਸਾਰਾ ਡਿਟੇਲ ਹੈ ਜਿਹੜੀ ਤੁਸੀਂ ਉਹ ਦੇਖ ਸਕੋਗੇ ਤੇ ਫੋਨ ਨੰਬਰ ਵੀ ਸਾਹਮਣੇ ਬਾਈ ਦਾ ਬੋਰਡ ਤੇ ਦਿੱਤਾ ਹੋਇਆ ਟੀ ਟੀ ਪੇਂਟਰ। ਇੱਧਰਲੀ ਸਾਈਡ ਤੁਸੀਂ ਦੇਖੋਗੇ ਜਿੱਧਰੋਂ ਟਰੱਕ ਆ ਰਿਹਾ, ਕੋਟਕਪੂਰਾ ਸਾਈਡ ਹੈ। ਇੱਧਰਲੀ ਸਾਈਡ ਮੋਗਾ ਰੋਡ ਹੈ। ਸਾਹਮਣੇ ਬਿਲਕੁਲ ਪੰਜ ਗਰਾਈ ਮੇਨ ਰੋਡ ਦੇ ਉੱਤੇ ਬਾਈ ਦਾ ਕੰਮ ਹੈ। ਬਾਈ ਹੋਰ ਵੀ ਬਹੁਤ ਸਾਰੇ ਟਰੈਕਟਰ ਵੀ ਬਹੁਤ ਸਾਰੇ ਟਰੈਕਟਰਾਂ ਦਾ ਕੰਮ ਕਰਦਾ ਹੈ, ਕੋਈ ਟਰੈਕਟਰ ਨਹੀਂ ਛੱਡਿਆ। ਜਿਵੇਂ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਜੌਂਡੀਅਰ ਆਇਆ ਸੀ ਮਗਰੋਂ, ਥੋੜ੍ਹਾ ਜਿਹਾ ਇਹਦਾ ਕਰਨ ਵਾਲਾ ਸੀਗਾ ਕੰਮ ਪੇਂਟ ਦਾ ਹਨਾ, ਤੇ ਬਾਈ ਬਿਲਕੁਲ ਪਤਾ ਨਹੀਂ ਲੱਗਣ ਦਿੰਦਾ, ਜਮਾਂ ਨਵਾਂ ਮਾਡਲ ਸੀਗਾ ਜੌਂਡੀਅਰ। ਉਸ ਤੋਂ ਬਾਅਦ ਆਪਾਂ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ
ਫੋਰਡ ਟਰੈਕਟਰ ਦੀ। ਫੋਰਡ ਟਰੈਕਟਰ ਤੁਹਾਨੂੰ ਦਿਖਾਵਾਂਗੇ ਆਪਾਂ ਤਿਆਰ ਹੁੰਦਾ। ਟਰੈਕਟਰ ਤਿਆਰ ਹੋ ਰਿਹਾ, ਜਲਦ ਹੀ ਆਪਾਂ ਇਹ ਟਰੈਕਟਰ ਦੀ ਪੂਰੀ ਵੀਡੀਓ ਲੈ ਕੇ ਤੁਹਾਨੂੰ ਮਿਲਾਂਗੇ। ਸ਼ੋਅ ਲਾ ਕੇ, ਹੁੱਡ ਲਾ ਕੇ, ਟਾਇਰ ਇੱਕ ਨੰਬਰ ਵੱਡੇ ਪਾ ਕੇ ਬਿਲਕੁਲ ਮੋਡੀਫਾਈ ਕਰ ਦੇਣਾ ਟਰੈਕਟਰ। ਨਵੇਂ ਵਰਗੀ ਜਮਾਂ ਬ੍ਰੈਂਡ ਨਿਊ ਲੁੱਕ ਦੇ ਦੇਣੀ ਹੈ ਟਰੈਕਟਰ ਨੂੰ। ਟੀ ਟੀ ਪੇਂਟਰ ਦਾ ਕੰਮ ਬਹੁਤ ਸੋਹਣਾ। ਇਹਦੇ ਜਿਹੜੇ ਬ੍ਰੇਕ ਆ ਉਹ ਤੇਲ 'ਚ ਕਰ ਦਿੱਤੇ, ਡਿਸਟਰੀਬਿਊਟਰ ਵੀ ਲੱਗਿਆ ਹੋਇਆ ਹੈ। ਜੋ ਨਵੇਂ ਟਰੈਕਟਰ ਦੇ ਫੀਚਰ ਹੁੰਦੇ ਨੇ ਏਜੰਸੀ ਦੇ ਵਿੱਚੋਂ ਆਪਾਂ ਨੂੰ ਮਿਲਦੇ ਨੇ, ਸਾਰੇ ਉਹ ਫੀਚਰ ਇਸ ਟਰੈਕਟਰ ਦੇ ਵਿੱਚ ਅਪਡੇਟ ਕਰ ਦਿੱਤਾ। ਹਿੱਸੇ ਦੀ ਗੱਲ ਕਰੀਏ ਤਾਂ ਇਹਦਾ ਹਿੱਸਾ ਵੀ Farmtrac ਸੱਠ ਵਾਲਾ, ਇੰਜਣ ਦਾ ਕੰਮ ਵੀ, ਹਾਰਸ ਪਾਵਰ ਵੀ ਇਹ ਟਰੈਕਟਰ ਦੀ ਵਧਾ ਦਿੱਤੀ। ਤੁਹਾਡੇ ਸਾਹਮਣੇ ਆ। ਬਾਕੀ ਫਿਨਿਸ਼ਿੰਗ ਪੇਂਟ ਹੋਏ ਦੀ, ਰੰਗ ਹੋਏ ਦੀ ਫਿਨਿਸ਼ਿੰਗ ਦੇਖੋ, ਬਿਲਕੁਲ ਐਂ ਲੱਗੂ ਜਿਵੇਂ ਏਜੰਸੀ ਦੇ ਵਿੱਚੋਂ ਆਇਆ ਹੁੰਦਾ ਟਰੈਕਟਰ। ਇਸ ਤਰ੍ਹਾਂ ਦੀ ਵੀਡੀਓ ਨਵੀਂ ਜਾਣਕਾਰੀ ਦੇ ਨਾਲ ਆਪਾਂ ਤੁਹਾਨੂੰ ਮਿਲਦੇ ਰਵਾਂਗੇ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, YouTube ਤੇ ਘੰਟੀ ਦਬਾ ਲਿਓ ਨਾਲ, ਤਾਂ ਜੋ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੇ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਫੇਸਬੁੱਕ ਦਾ ਪੇਜ ਵੀ ਕਰ ਲਿਓ ਫੋਲੋ। ਫੇਸਬੁੱਕ ਦੇ ਪੇਜ ਤੇ ਵੀ ਨਵੀਂ ਅਪਡੇਟ ਲੈ ਕੇ ਆਪਾਂ ਤੁਹਾਨੂੰ ਮਿਲਦੇ ਰਵਾਂਗੇ ਜਲਦ ਹੀ। ਇਹ ਟਰੈਕਟਰ ਉਨਾਹਠ ਗਿਆਰਾਂ, ਫੋਰਡ ਛੱਤੀ ਸੌ ਤੇ ਹੋਰ ਵੀ ਬਹੁਤ ਸਾਰੇ ਪੰਜ ਸੱਤ ਟਰੈਕਟਰ ਜੋ ਤਿਆਰ ਹੋ ਰਹੇ ਨੇ, ਬਿਲਕੁਲ ਮੋਡੀਫਾਈ ਕਰਕੇ, ਹੁੱਡ ਵਾਲੀਆਂ ਛਤਰੀਆਂ ਲੱਗ ਕੇ ਜਲਦੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਾਂਗੇ। ਚੈਨਲ ਨਾਲ ਜੁੜੇ ਰਹੋ, ਪੇਜ ਨਾਲ ਜੁੜੇ ਰਹੋ। ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।